ਤੇਰੇ ਨੈਣ ਨਕਸ਼ ਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜਨਤਾ ਦੀ।
ਤੇਰੀ ਯਾਦ ਚ ਖਿੜਕੇ ਨੱਚ ਉੱਠਦੇ, ਪਏ ਮੱਧਮ ਵਿਚਾਰ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਤੂੰ ਯਾਦ ਆਵੇਂ ਤਾਂ ਜੀਂਦਾ, ਤੂੰ ਯਾਦ ਆਵੇਂ ਤਾਂ ਜੀਂਦਾ, ਜੇ ਵਿਸਰੇ ਤਾਂ ਮਰ ਜਾਂਦਾ। ਜਦ ਪ੍ਰੀਤ ਹੁਲਾਰਾ ਦਿੰਦੀ ਐ, ਮੈਂ ਸ਼ੌ ਸਾਗਰ ਤਰ ਜਾਂਦਾ ਹਾਂ। ਜਦ ਪ੍ਰੀਤ ਪ੍ਰੀਤ ਜਦ ਪ੍ਰੀਤ ਹੁਲਾਰਾ ਦਿੰਦੀ ਐ, ਮੈਂ ਸ਼ੌ ਸਾਗਰ ਤਰ ਜਾਂਦਾ ਹਾਂ।
ਜਦ ਧੁਨੀ ਮੁਹੱਬਤ ਚੱਲਦੀ ਐ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਤੇਰਾ ਦਰਸ਼ ਤਪੇ ਥੰਮ ਠਾਰ ਦਵੇ, ਤੂੰ ਕੀੜੀ ਬਨ ਧੀਰਜ ਭੰਨ ਦਿੰਦਾ। ਹੰਕਾਰੇ ਹੋਏ ਹਰਨਾਕਸ਼ ਨੂੰ ਉਹਦੇ ਪਾਪ ਦਾ ਬਣਦਾ ਡੰਨ ਦਿੰਦਾ। ਹੰਕਾਰੇ ਹੋਏ ਹਰਨਾਕਸ਼ ਨੂੰ ਤੂੰ ਉਹਦੇ ਪਾਪ ਦਾ ਬਣਦਾ ਡੰਨ ਦਿੰਦਾ, ਉਹਦੇ ਪਾਪ ਦਾ ਬਣਦਾ ਡੰਨ ਦਿੰਦਾ।
ਗੱਜ ਛੁੱਟ ਗਰਾ ਤੋਂ ਜਿਵੇਂ ਗਿਆ, ਤਿਉ ਕਰ ਦਿਓ ਵਿਘਨ ਵਿਨਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਆਓ ਧਰਤੀ ਤੋਂ ਅੰਬਰ ਤੋੜੀ ਆ ਤੇਰਾ ਹੀ ਨੂਰ ਨਜ਼ਾਰਾ ਹੈ, ਫੁੱਲਾਂ ਦੀ ਟਹਿਕ ਸੁਗੰਧ ਭਰੀ ਤੇ ਜਗ ਪ੍ਰੀਤਾਂ ਦਾ ਵਣਜਾਰਾ ਹੈ। ਫੁੱਲਾਂ ਦੀ ਟਹਿਕ ਸੁਗੰਧ ਭਰੀ ਜਗ ਪ੍ਰੀਤਾਂ ਦਾ ਵਣਜਾਰਾ ਹੈ।
ਆਓ ਲੋੜਾਂ ਦੇ ਪੀੜੇ ਲੋਕੀ ਨੇ ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ।
ਲੋੜਾਂ ਦੇ ਪੀੜੇ ਲੋਕੀ ਨੇ
ਨਿਤ ਆਉਣ ਸ਼ਿਕਾਇਤਾਂ
ਪਾਸ ਤੇਰੇ। ਤੇਰੀ ਪ੍ਰੀਤ ਪ੍ਰੀਤ ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ।
ਤੇਰੇ ਨਾਮ ਨ ਚੱਲਣ ਸੁਵਾਸ ਮੇਰੇ।
ਤੇਰੇ ਨਾਮ ਨ ਚੱਲਣ ਸੁਵਾਸ ਮੇਰੇ।
ਤੇਰੇ ਨਾਮ ਨ
ਚੱਲਣ ਸੁਵਾਸ ਮੇਰੇ।
ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ, ਆ ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ। ਮੈਂ ਜਦ ਵਾਹਿਗੁਰੂ, ਮੈਂ ਜਦ ਵਾਹਿਗੁਰੂ, ਆ ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ। ਮੈਂ ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸਾਗਰ ਡੁੱਬਦਾ। ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ, ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਉਹਦੇ ਮਸਤਕ ਨੂਰ ਪਿਆਰਾ ਓ
ਦੇ ਮਸਤਕ ਨੂਰ ਪਿਆਰਾਂ ਦਾ,
ਸਭ ਪਾਪ ਕਰੋ ਜੀ ਨਾਸ ਮੇਰੇ।
ਤੇਰੀ ਪ੍ਰੀਤੀ ਹੀ ਮੇਰਾ ਜੀਵਨ ਹੈ। ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਦਿਲ ਹੋਵੇ ਵਾਂਗ ਹਮਾਲਾ ਦੇ, ਆ ਦਿਲ ਹੋਵੇ ਵਾਂਗ ਹਮਾਲਾ ਦੇ, ਜੋ ਸੱਚਾਈ ਤੋਂ ਡੋਲੇ ਨਾ, ਜੀਭਾ ਵਿੱਚ ਐਸਾ ਰਸ ਭਰ ਦੋ, ਇਹ ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ। ਜੀਭਾ ਵਿੱਚ ਐਸਾ ਰਸ ਭਰ ਦੋ, ਇਹ ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ।
ਆਓ ਪਲ ਭਰ ਦਾ ਵਿਛੋੜਾ ਜੁਗ ਜਿਹਾ ਨਾ ਲੰਘਦੀ ਅੰਦਰ ਗਰਾਸ ਮੇਰੇ।
ਪਲ ਭਰ ਦਾ ਵਿਛੋੜਾ ਜੁਗ ਜਿਹਾ
ਨਾ ਲੰਘਦੀ
ਅੰਦਰ ਗਰਾਸ ਮੇਰੇ। ਤੇਰੀ ਪ੍ਰੀਤੀ ਮੇਰਾ ਜੀਵਨ ਹੈ। ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਜੋ ਕੁਝ ਦੁਨੀਆ ਤੇ ਰਮਕ ਰਿਆ, ਉਸ ਸਭ ਵਿੱਚ ਤੇਰਾ ਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਭਰਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਭਰਵਾਸਾ ਹੈ, ਤੇਰਾ ਹੀ ਭਰਵਾਸਾ ਹੈ।
ਤੇਰੇ ਇੱਕ ਕਿਣਕੇ ਨਾਲ ਹੋ ਉੱਠ
ਤੇਰੇ ਇੱਕ ਕਿਣਕੇ ਨਾਲ ਹੋਏ ਉੱਠਦਾ
ਮਨ ਬਹੁਤ ਵੱਡਾ ਮੇਰੇ।
ਪ੍ਰਕਾਸ਼ ਤੇਰੀ ਪ੍ਰੀਤ
ਪ੍ਰੀਤ ਤੇਰੀ ਪ੍ਰੀਤ ਹੀ
ਮੇਰਾ ਜੀਵਨ ਹੈ,
ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਕੁਰਬਾਨ ਹਾਂ ਤੇਰੇ ਨਾਮ ਵਿਟੋ, ਕੁਰਬਾਨ ਹਾਂ ਤੇਰੇ ਨਾਮ ਵਿਟੋ। ਜੋ ਜਪਣ ਮੰਗਾ ਮੈਂ ਧੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ। ਤੂੰ ਰੱਖ ਪੀਆ ਮੁਹੱਬਤ ਗੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ। ਰੱਖ ਪੀਆ ਮੁਹੱਬਤ ਗੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ। ਰੱਖ ਪੀਆ ਮੁਹੱਬਤ ਗੂੜੀ ਨੂੰ।
ਜਿਵੇਂ ਸਰੂਪ ਤੇ ਬੈਂਕਾ ਗਾਉਂਦੇ
ਰਹੇ,
ਗੁਣ ਭਰ ਰੱਖੀ ਵਿੱਚ ਖਾਸ
ਮੇਰੇ। ਤੇਰੀ ਪ੍ਰੀਤ ਪ੍ਰੀਤ ਤੇਰੀ ਪ੍ਰੀਤੀ ਮੇਰਾ ਜੀਵਨ ਹੈ।
ਤੇਰੇ ਨਾਮ ਨ ਚੱਲਣ ਸੁਵਾਸ ਮੇਰੇ,
ਤੇਰੇ ਨਾਮ ਨ ਚੱਲਣ ਸੁਵਾਸ ਮੇਰੇ,
ਤੇਰੇ ਨਾਮ ਨ ਚੱਲਣ ਸੁਵਾਸ
ਮੇਰੇ।